ਹਾਂਜੀ ਦੋਸਤੋ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਸੰਦੀਪ ਅਬਰੋਲ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਆਇਆ ਹਾਂ ਇੱਕ ਮੁੱਦਾ ਲੈ ਕੇ। ਇਹ ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਇਹ ਸਰਕਾਰੀ ਐਮਆਰ ਕਾਲਜ, ਹਾਂਜੀ, ਸਰਕਾਰੀ ਐਮਆਰ ਕਾਲਜ ਦੇ ਗੈਸਟ ਫੈਕਲਟੀ ਲੈਕਚਰਰ ਹਨ, ਗੁਰੂਜਨ ਹਨ, ਜੋ ਸਮਾਜ ਬਣਾਉਂਦੇ ਹਨ, ਸਮਾਜ ਨੂੰ ਨਿਖਾਰਦੇ ਹਨ ਅਤੇ ਸਮਾਜ ਵਿੱਚ ਆਉਣ ਵਾਲੇ ਭਵਿੱਖ ਦੀ ਦਿੱਖ ਦਿੰਦੇ ਹਨ। ਪਰ ਅੱਜ ਇਹਨਾਂ ਦਾ ਆਪਦਾ ਭਵਿੱਖ ਖਤਰੇ ਵਿੱਚ ਹੈ। ਕਿਉਂ ਖਤਰੇ ਵਿੱਚ ਹੈ? ਸਰਕਾਰ ਦੀਆਂ ਕਿਹੜੀਆਂ ਨੀਤੀਆਂ ਕਰਕੇ ਖਤਰੇ ਵਿੱਚ ਹੈ? ਆਪਾਂ ਇਹਨਾਂ ਨਾਲ ਗੱਲ ਕਰਾਂਗੇ, ਇਹਨਾਂ ਨੇ ਕੀ ਕੀ ਕਿਹਾ ਹੈ। ਆਓ ਕਰਨੇ ਹਾਂ ਇਹਨਾਂ ਨਾਲ ਗੱਲਬਾਤ। ਮੈਮ, ਕੀ ਮੁੱਦਾ ਜੀ, ਕਿਸ ਮੁੱਦੇ ਨੂੰ ਲੈ ਕੇ ਸੰਘਰਸ਼ ਵਿੱਢਿਆ ਜਾ ਰਿਹਾ ਹੈ?
ਸਾਡਾ ਸਮੂਹ ਗੈਸਟ ਫੈਕਲਟੀ ਲੈਕਚਰਾਰ ਦਾ ਜਿਹੜਾ ਸੰਘਰਸ਼ ਹੈ, ਪਿਛਲੇ ਵੀਹ ਪੱਚੀ ਸਾਲਾਂ ਤੋਂ ਚੱਲ ਰਿਹਾ। ਇਹ ਕਿਸੇ ਤੋਂ ਲੁਕਿਆ ਨਹੀਂ ਹੋਇਆ। ਵੱਖ-ਵੱਖ ਸਮੇਂ ਤੇ ਮੌਜੂਦਾ ਸਰਕਾਰਾਂ ਨੇ ਕਿਸ ਤਰ੍ਹਾਂ ਅਸੀਂ ਜਿਹੜੇ ਸੰਘਰਸ਼ ਕੀਤੇ ਆ, ਮੀਡੀਆ ਨੇ ਸਾਡਾ ਬਹੁਤ ਸਾਥ ਦਿੱਤਾ ਤੇ ਸਾਡੀ ਆਵਾਜ਼ ਹੈ ਜਿਹੜੀ ਉਹ ਸਰਕਾਰਾਂ ਤੱਕ ਤੇ ਆਵਾਮ ਤੱਕ ਪਹੁੰਚਾਈ ਹੈ। ਅੱਜ ਫੇਰ ਜਿਹੜਾ ਇਹ ਸੰਘਰਸ਼ ਜਿਹੜਾ ਦੁਬਾਰਾ ਜਿਹੜਾ ਮੌਜੂਦਾ ਹਾਲਾਤ ਜਿਹੜੇ ਬਣੇ ਨੇ, ਗੈਸਟ ਫੈਕਲਟੀ ਦੀ ਜਿਹੜੀ ਲੈਕਚਰਾਰ ਦੀ ਸੁਰੱਖਿਆ ਨੂੰ ਲੈ ਕੇ ਹੈ, ਕਿਉਂਕਿ ਗਿਆਰਾਂ ਅਠਵੰਜਾ ਦੀ ਜਿਹੜੀ ਭਰਤੀ ਕੀਤੀ ਗਈ ਹੈ ਸਰਕਾਰ ਪਿਛਲੀਆਂ ਸਰਕਾਰਾਂ ਦੇ ਵੱਲੋਂ, ਉਹ ਬੜੀ ਜਲਦਬਾਜ਼ੀ ਦੇ ਵਿੱਚ ਕੀਤੀ ਗਈ ਸੀ ਤੇ ਬਹੁਤ ਸਾਰੀਆਂ ਉਹਦੇ ਵਿੱਚ ਤਰੁੱਟੀਆਂ ਬਾਕੀ ਸੀ, ਜਿਹਦੇ ਕਰਕੇ ਕਿ ਸਾਲਾਂ ਬੱਧੀ ਜਿਹੜਾ ਕੋਰਟ ਦੇ ਵਿੱਚ ਕੇਸ ਚੱਲਿਆ ਸੀ। ਹੁਣ ਸਮੂਹ ਗੈਸਟ ਫੈਕਲਟੀ ਲੈਕਚਰਾਰ ਨੂੰ ਉਸ ਭਰਤੀ ਨੂੰ ਬਹਾਲ ਕੀਤਾ ਗਿਆ ਤਾਂ ਖਦਸ਼ਾ ਇਹ ਹੈ ਕਿ ਉਹਨਾਂ ਦੇ ਸਿਰ ਤਲਵਾਰ ਲਟਕੀ ਹੋਈ ਹੈ ਕਿ ਜੇ ਉਹ ਭਰਤੀ ਸਰਕਾਰੀ ਕਾਲਜਾਂ ਦੇ ਵਿੱਚ ਉਹ ਲੈਕਚਰਰ ਆਉਂਦੇ ਹੈ ਤਾਂ ਗੈਸਟ ਫੈਕਲਟੀ ਲੈਕਚਰਾਰਾਂ ਨੂੰ ਬਾਹਰ ਦਾ ਰਸਤਾ ਨਾ ਦਿਖਾਇਆ ਜਾਵੇ।
ਤੁਹਾਨੂੰ ਕਿੰਨੇ ਸਾਲ ਹੋ ਗਏ ਜੀ ਇਸ ਪੋਸਟ ਤੇ ਕੰਮ ਕਰਦੇ ਹੋ ਗੈਸਟ ਫੈਕਲਟੀ?
ਤਕਰੀਬਨ ਵੀਹ ਪੱਚੀ ਸਾਲਾਂ ਤੱਕ ਸਾਡਾ ਸਟਾਫ ਹੈ ਜਿਹੜਾ ਉਹ ਸੰਘਰਸ਼ ਕਰ ਰਿਹਾ ਹੈ। ਅਜੇ ਤੱਕ ਵੀ ਸਾਨੂੰ ਇਸ ਦੇ ਵਿੱਚ ਸਾਨੂੰ ਕੋਈ ਸੁਰੱਖਿਆ ਦੀ ਜਿਹੜੀ ਸਾਨੂੰ ਹੈਗੀ ਹੈ, ਲਿਖਤੀ ਰੂਪ ਦੇ ਵਿੱਚ ਸਰਕਾਰਾਂ ਨੇ, ਕਿਸੇ ਵੀ ਸਰਕਾਰ ਨੇ ਸਾਨੂੰ ਨੋਟੀਫਿਕੇਸ਼ਨ ਨਹੀਂ ਜਾਰੀ ਕੀਤਾ। ਔਰ ਅੱਜ ਸਾਡੀ ਅਪੀਲ ਹੈ, ਅਸੀਂ ਕਿਸੇ ਵੀ ਭਰਤੀ ਦੇ ਜਾਂ ਸਰਕਾਰ ਦੇ ਫੈਸਲੇ ਦੇ ਖਿਲਾਫ ਨਹੀਂ, ਅਸੀਂ ਇੱਕ ਅਪੀਲ ਕਰ ਰਹੇ ਹਾਂ ਸਮੂਹ ਗੈਸਟ ਫੈਕਲਟੀ ਲੈਕਚਰਾਰ ਕਿ ਉਸ ਜੁਆਇਨਿੰਗ ਤੋਂ ਪਹਿਲਾਂ ਸਾਨੂੰ ਸਾਨੂੰ ਸੁਰੱਖਿਅਤ ਕੀਤਾ ਜਾਵੇ, ਕਿਉਂਕਿ ਅਸੀਂ ਔਖੇ ਵੇਲੇ ਤੋਂ ਵੀਹ ਪੱਚੀ ਸਾਲ ਬਹੁਤ ਹੁੰਦੇ ਨੇ, ਬਿਨਾਂ ਨਗੂਣੀਆਂ ਤਨਖਾਹਾਂ ਤੋਂ ਇੱਥੇ ਕੰਮ ਕੀਤਾ, ਸਰਕਾਰਾਂ ਦਾ ਅਸੀਂ ਜਿਹੜਾ ਸਮਾਂ ਲੰਘਾਇਆ, ਤੇ ਅੱਜ ਇਹ ਬੁਰੇ ਵਕਤ ਦੌਰ ਦੇ ਵਿੱਚ ਹੁਣ ਵਾਰੀ ਸਰਕਾਰ ਦੀ ਹੈ ਕਿ ਸਰਕਾਰ ਸਾਨੂੰ ਇਸ ਦੇ ਵਿੱਚ ਸਾਡੂ ਜਿਹੜੀ ਹੈ ਸੁਰੱਖਿਆ ਜਿਹੜੀ ਹੈ, ਸਾਡਾ ਉਹ ਰਾਈਟ ਵੀ ਹੈ, ਕਿਉਂਕਿ ਪੱਚੀ ਸਾਲਾਂ ਤੋਂ ਜੇ ਕੋਈ ਸਾਡੇ ਘਰ ਦੇ ਉੱਤੇ ਆ ਕੇ ਕਬਜ਼ਾ ਕਰਦਾ ਤਾਂ ਤੁਸੀਂ ਇਹ ਦੇਖੋ ਕਿ ਜੇ ਕੋਈ ਸਾਨੂੰ ਅੱਜ ਬਾਹਰ ਦਾ ਰਸਤਾ ਦਿਖਾਉਂਦਾ ਤਾਂ ਸਾਡੇ ਹਾਲਾਤ ਕੀ ਹੈ। ਸਾਡੀ ਗੈਸਟ ਫੈਕਲਟੀ ਮਾਨਸਿਕ ਜਿਹੜਾ ਪ੍ਰੈਸ਼ਰ ਆ ਉਹਦੇ ਵਿੱਚ ਗੁਜ਼ਰ ਰਹੇ ਆ, ਤਾਂ ਇੱਥੋਂ ਤੱਕ ਕਿ ਕਈ ਸਾਡੇ ਜਿਹੜੇ ਪ੍ਰੋਫੈਸਰ ਸਾਹਿਬਾਨ, ਕਿਸਾਨ ਜਿਸ ਤਰ੍ਹਾਂ ਆਤਮ ਹੱਤਿਆ ਦੇ ਦੌਰ ਦੇ ਸਮੇਂ ਵਿੱਚੋਂ ਲੰਘ ਰਹੇ ਆ, ਉਸੇ ਤਰ੍ਹਾਂ ਦਾ ਦੌਰ ਜਿਹੜਾ ਆਤਮ ਹੱਤਿਆ ਦਾ ਤਾਂ ਜਿਹੜਾ ਸਾਡਾ ਕਿ ਪ੍ਰੋਫੈਸਰ ਗਿਆਰਾਂ ਅਠਵੰਜਾ ਵੀ ਸਾਡੀ ਆਪਣੀ ਉਹ ਬੇਟੀ ਸੀ, ਪੁੱਤਰੀ ਸੀ ਜਿਹਨੇ ਸੁਸਾਈਡ ਕੀਤਾ, ਤੇ ਅਸੀਂ ਨਹੀਂ ਚਾਹੁੰਦੇ ਕਿ ਦੁਬਾਰਾ ਕੋਈ ਇਸ ਤਰ੍ਹਾਂ ਦਾ ਹਾਦਸਾ ਹੁਣ ਗੈਸਟ ਫੈਕਲਟੀ ਦੇ ਵਿੱਚ ਵੀ ਕੋਈ ਹੋਵੇ। ਤੇ ਇਸ ਤੋਂ ਪਹਿਲਾਂ ਪਹਿਲਾਂ ਸਰਕਾਰ ਨੂੰ ਹੁਣ ਸੋਚਣਾ ਚਾਹੀਦਾ ਹੈ ਕਿ ਕੋਈ ਇਸ ਤਰ੍ਹਾਂ ਦੀ ਅੱਗ ਹੈ ਜਿਹੜੀ ਉਹ ਕਿਸੇ ਘਰ ਦੇ ਵਿੱਚ ਨਾ ਲੱਗੇ ਤੇ ਸਾਨੂੰ ਸੁਰੱਖਿਅਤ ਜਿਹੜੀ ਸਾਡੀ ਜਿਹੜੀ ਨੌਕਰੀ ਹੈ ਉਹ ਸਾਨੂੰ ਲਿਖਤੀ ਰੂਪ ਦੇ ਵਿੱਚ ਦਿੱਤੀ ਜਾਵੇ।
ਪੰਜਾਬ 'ਚ ਕਿੰਨੀਆਂ ਪੋਸਟਾਂ ਨੇ?
ਪੰਜਾਬ ਦੇ ਵਿੱਚ ਦੋ ਹਜ਼ਾਰ
ਸਰ, ਪੰਜਾਬ ਦੇ ਵਿੱਚ ਕੁ- ਕੁੱਲ ਹਾਲ ਦੀ ਘੜੀ ਜਿਹੜੀਆਂ ਟੋਟਲ ਦੋ ਹਜ਼ਾਰ ਤੇਤੀ ਸੈਂਕਸ਼ਨ ਪੋਸਟਾਂ ਨੇ, ਇਹਦੇ ਵਿੱਚੋਂ ਅੱਠ ਸੌ ਅਠੱਤਰ ਪੋਸਟਾਂ ਦੇ ਉੱਪਰ ਗੈਸਟ ਫੈਕਲਟੀ ਜਿਹੜੇ ਕੀ ਇਹ ਕੰਮ ਕਰ ਰਹੇ। ਤਾਂ ਜੇ ਆਪਾਂ ਵੇਕੈਂਟ ਪੋਸਟਾਂ ਦੀ ਗੱਲ ਕਰੀਏ, ਲਗਭਗ ਸਾਢੇ ਛੇ ਸੌ ਪੋਸਟ ਹੈ ਜਿਹੜੀ ਪੰਜਾਬ ਦੇ ਸਰਕਾਰੀ ਕਾਲਜਾਂ 'ਚ ਖਾਲੀ ਹੈ। ਤਾਂ ਹੁਣ ਇਹਦੇ ਵਿੱਚ ਪ੍ਰੋਬਲਮ ਇਹ ਹੈ ਵੀ ਜਿਹੜੀ ਹੈਗੀ ਨਵੀਂ ਭਰਤੀ ਰਿਕਰੂਟਮੈਂਟ ਹੋਈ, ਉਹ ਗਿਆਰਾਂ ਸੌ ਅਠਵੰਜਾ ਅਠਵੰਜਾ ਕੈਂਡੀਡੇਟਸ ਨੇ। ਤਾਂ ਉਹਦਾ ਕਰਕੇ ਸਾਡੇ ਜਿਹੜੇ ਹੈਗੇ ਗੈਸਟ ਫੈਕਲਟੀ ਦੇ ਵਿੱਚ ਮਨਾਂ 'ਚ ਇਹ ਖਦਸ਼ਾ ਹੈਗਾ ਵੀ ਜਿਹੜੀਆਂ ਸਰਪਲਸ ਪੋਸਟਾਂ ਨੇ ਜਾਂ ਕੈਂਡੀਡੇਟਸ ਆ ਜਿਹੜੇ ਸਰਪਲਸ ਨੇ, ਤਾਂ ਉਹਦਾ ਕਰਕੇ ਕਿਤੇ ਨਾ ਕਿਤੇ ਜਿਹੜਾ ਹੈਗਾ ਵੀ ਸਾਡੀ ਜਿਹੜੀ ਨੌਕਰੀ ਨੂੰ ਖਤਰਾ ਇਹਦੇ ਨਾਲ ਬਣ ਸਕਦਾ।
ਸਰਕਾਰ ਵੱਲੋਂ ਕੋਈ ਡਾਇਰੈਕਸ਼ਨ ਆਈ ਹੈ, ਡੀਪੀਆਈ ਵੱਲੋਂ ਕੋਈ ਡਾਇਰੈਕਸ਼ਨ ਆਈ ਹੈ ਵੀ ਉਹਨਾਂ ਦੇ ਜੁਆਇਨਿੰਗ ਤੋਂ ਬਾਅਦ ਤੁਹਾਡੀ ਨੌਕਰੀ ਨੂੰ ਖਦਸ਼ਾ ਹੈ, ਜਾਂ ਤੁਹਾਨੂੰ ਰਹਿਣ ਦਿੱਤਾ ਜਾਏਗਾ ਜਾਂ ਤੁਹਾਨੂੰ ਰਿਲੀਵ ਕਰ ਦਿੱਤਾ ਜਾਏਗਾ?
ਸਰ, ਸਰਕਾਰ ਵੱਲੋਂ ਹਾਲੇ ਤੱਕ ਇਹਦੇ ਰਿਗਾਰਡਿੰਗ ਕੁਝ ਵੀ ਸਪਸ਼ਟ ਨਹੀਂ ਕੀਤਾ ਗਿਆ। ਨਾ ਸਰਕਾਰ ਵੱਲੋਂ ਇਹ ਗੱਲ ਕਹੀ ਗਈ ਹੈ ਵੀ ਇਹਨਾਂ ਨੂੰ ਰਿਲੀਵ ਕਰ ਦਿੱਤਾ ਜਾਵੇ, ਤੇ ਨਾ ਹੀ ਅਸੀਂ ਸਰਕਾਰ ਨਾਲ ਵਾਰ-ਵਾਰ ਕੋਸ਼ਿਸ਼ ਕਰ ਰਹੇ ਹਾਂ ਆਪਦਾ ਰਾਬਤਾ ਕਾਇਮ ਕਰਨ ਦੀ। ਨਾ ਸਰਕਾਰ ਵੱਲੋਂ ਸਾਨੂੰ ਇਹ ਆਸ਼ਵਾਸਨ ਦਿਵਾਇਆ ਜਾ ਰਿਹਾ ਜਾਂ ਕੋਈ ਰਿਟਨ ਦੇ ਵਿੱਚ ਕਿਹਾ ਜਾ ਰਿਹਾ ਵੀ ਤੁਹਾਡੀਆਂ ਨੌਕਰੀਆਂ ਸੁਰੱਖਿਅਤ ਨੇ। ਸਰਕਾਰ ਇਸ ਮਾਮਲੇ 'ਚ ਹਾਲ ਦੀ ਘੜੀ ਬਿਲਕੁਲ ਚੁੱਪ ਹੈ।
ਤੇ ਤੁਹਾਨੂੰ ਕੀ ਲੱਗਦਾ ਹੈ ਵੀ ਜਿਹੜੇ ਇਹ ਕੋਰਟ ਰਾਹੀਂ ਆਰਡਰ ਹੋਏ ਨੇ, ਉਹਨਾਂ ਨਾਲ ਤੁਹਾਡੇ ਤੇ ਕਿੰਨਾ ਕੁ ਇਫੈਕਟ ਪੈਣਾ? ਕਿਉਂਕਿ ਤੁਹਾਨੂੰ ਵੀਹ ਵੀਹ ਪੱਚੀ ਪੱਚੀ ਸਾਲ ਹੋ ਗਏ, ਉਦੋਂ ਜਿਹਨਾਂ ਦੀ ਉਮਰ ਸੈਂਤੀ ਸਾਲ ਸੀ, ਹੁਣ ਉਹ ਸਤਵੰਜਾ ਅਠਵੰਜਾ ਸਾਲ ਰਿਟਾਇਰਮੈਂਟ ਦੇ ਨੇੜੇ ਨੇ। ਉਹਦੇ ਨਾਲ ਤੁਹਾਨੂੰ ਕਿਸ ਤਰ੍ਹਾਂ ਦਾ ਇਫੈਕਟ ਹੈ?
ਜੀ ਸਰ, ਇਹ ਤਾਂ ਗੱਲ ਹੈਗੀ ਹੈ ਵੀ ਜਿੰਨੇ ਵੀ ਸਾਡੇ ਸਾਰੇ ਪ੍ਰੋਫੈਸਰ ਇੱਥੇ ਬੈਠੇ ਨੇ, ਫੈਕਲਟੀ ਦੇ ਮੈਂਬਰ ਬੈਠੇ ਨੇ, ਤਾਂ ਉਹ ਕਿਸੇ ਨੂੰ ਪੰਜ ਸਾਲ, ਦਸ ਸਾਲ, ਪੰਦਰਾਂ ਸਾਲ, ਵੀਹ ਵੀਹ ਸਾਲ ਜਿਹੜੇ ਇੱਥੇ ਹੋ ਗਏ, ਦੋ ਹਜ਼ਾਰ ਇੱਕ ਦੀ ਜਿਹੜੀ ਕੀ ਹੈ ਫੈਕਲਟੀ ਚੱਲ ਰਹੀ ਹੈ, ਤਾਂ ਉਦੋਂ ਤੋਂ ਟੀਚਰ ਜਿਹੜੇ ਇਹਦੇ 'ਚ ਕੰਮ ਕਰ ਰਹੇ ਹੈ। ਕੁਝ ਪ੍ਰੋਫੈਸਰ ਸਾਡੇ ਇਹ ਜਿਹੇ ਜਿਹੜੇ ਕਿ ਆ ਪਿਛਲੇ ਦੋ ਤਿੰਨ ਸਾਲਾਂ ਤੋਂ ਰਿਟਾਇਰ ਵੀ ਹੋ ਚੁੱਕੇ ਹੈ। ਸਾਨੂੰ ਕਿਸੇ ਤਰ੍ਹਾਂ ਦਾ ਕੋਈ ਭੱਤਾ ਨਹੀਂ, ਕੁਛ ਨਹੀਂ ਦਿੱਤਾ ਜਾ ਰਿਹਾ। ਤਾਂ ਜਿਹਦੀ ਨਵੀਂ ਸਾਡੇ ਉੱਪਰ ਜਿਹੜੀ ਆ ਸੱਟ ਵੱਜ ਰਹੀ ਹੈ, ਜਿਹਦੇ ਨਾਲ ਸਾਨੂੰ ਇਹ ਖਦਸ਼ਾ ਵੀ ਸਾਡੀਆਂ ਨੌਕਰੀਆਂ ਜਿਹੜੀਆਂ ਖਤਰੇ ਦੇ ਵਿੱਚ ਹੈ, ਤਾਂ ਉਹਦੇ ਨਾਲ ਸਾਨੂੰ ਇਹ ਲੱਗਦਾ ਵੀ ਅਸੀਂ ਇਸ ਤੋਂ ਬਾਅਦ ਕਿਸੇ ਹੋਰ ਰਾਹ ਜੋਗੇ ਵੀ ਨਹੀਂ ਹੈਗੇ।
ਤੇ ਹੁਣ ਤੁਸੀਂ ਮੁੱਖ ਮੰਤਰੀ ਕੋਲ ਕੀ ਮੰਗ ਕਰਦੇ ਸਰੋ ਜੀ?
ਸਾਡੀ ਤਾਂ ਇੱਕੋ ਹੀ ਮੰਗ ਹੈ ਜੀ, ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਜਿੰਨੇ ਵੀ ਸਾਡੇ ਗੈਸਟ ਫੈਕਲਟੀ ਭੈਣਾਂ ਭਰਾ ਹੈਗੇ ਨੇ, ਉਹ ਸਾਰੇ ਦੇ ਸਾਰੇ ਸਿਕਿਉਰ ਕਰ ਦੇਣ ਉਹਨਾਂ ਦੀ ਜੋਬ, ਅਠਵੰਜਾ ਸਾਲ ਦੀ ਉਮਰ ਕਰ ਦੇਣ ਤੇ ਨਾਲ ਸਾਡੀ ਜਿਹੜੀ ਇੱਕ ਸੈਲਰੀ ਹੈ ਇੱਕ ਸਹੀ ਤਰੀਕੇ ਨਾਲ ਕਰ ਦੇਣ। ਕੋਈ ਪਿਛਲੇ ਦਿਨਾਂ 'ਚ ਕੋਈ ਅ, ਆਮ ਆਦਮੀ ਪਾਰਟੀ ਨੇ ਤੇ ਕੰਮ ਤਾਂ ਬਹੁਤ ਅੱਛਾ ਕੀਤਾ ਸੀ, ਸਾਡੇ ਕੋਈ ਤਾਂ ਸੈਲਰੀਜ਼ ਵਧਾਈਆਂ ਸੀ, ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਪਰ ਉਹਨਾਂ ਨੇ ਸਲੈਬ ਵਗੈਰਾ ਬਣਾਤੀਆਂ ਸੀ। ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਸਲੈਬ ਵਗੈਰਾ ਵੀ ਚਾਹੇ ਰਿਮੂਵ ਕਰ ਦੇਣ, ਖਤਮ ਕਰ ਦੇਣ, ਸਭ ਦੀ ਸੈਲਰੀ ਇੱਕ ਸਮਾਨ ਕਰ ਦੇਣ ਤੇ ਸਭ ਨੂੰ ਸਿਕਿਉਰ ਕਰ ਦੇਣ, ਜਿਸ ਕਰਕੇ ਸਾਰੇ ਬੰਦੇ ਅੱਜ ਵਧੀਆ ਇੱਕ ਜੀਵਨ ਦਾ ਗੁਜ਼ਰਾਨ ਕਰ ਸਕਣ। ਕਿਉਂਕਿ ਜੇਕਰ ਨੌਕਰੀ ਨਹੀਂ ਰਹੇਗੀ ਤਾਂ ਸਾਰਿਆਂ ਦੇ ਪਰਿਵਾਰ ਰੁਲ ਜਾਣਗੇ। ਬਹੁਤੇ ਲੋਕ ਜਿਵੇਂ ਸਾਰੇ ਹੀ ਇਸ ਨੌਕਰੀ ਤੇ, ਤੁਹਾਨੂੰ ਪਤਾ ਹੀ ਹੈ, ਜੀਵਨ ਸਭ ਦਾ ਡਿਪੈਂਡ ਹੁੰਦਾ ਹੈ।
ਮੈਮ, ਕਿੰਨੇ ਕਿੰਨੇ ਲੈਕਚਰਰ ਜਿਹੜੇ ਕਿ ਐਮਆਰ ਕਾਲਜ 'ਚ ਕੰਮ ਕਰ ਰਹੇ?
ਉੱਨੀ ਵੀਹ ਹੈ।
ਤੇ ਇਹ ਸਾਰੇ ਗੈਸਟ ਫੈਕਲਟੀਜ਼ ਨੇ?
ਅਹ ਨਹੀਂ, ਇੱਕ ਪਾਰਟ ਟਾਈਮ ਔਰ ਬਾਕੀ ਜਿਹੜੇ ਗੈਸਟ।
ਤੇ ਇਹਨਾਂ ਤੇ ਕਿੰਨਾ ਕੁ ਇਫੈਕਟ ਹੈ ਜੀ, ਜਿਹੜੇ ਪਾਰਟ ਟਾਈਮ ਨੇ ਜਾਂ ਜਿਹੜੇ ਬਾਕੀ ਸਾਰਿਆਂ ਤੇ ਗਿਆਰਾਂ ਸੌ ਜੇ ਕੋਰਟ ਰਾਹੀਂ ਜਿਹੜੇ ਇਹਨਾਂ ਆਰਡਰ ਨੇ ਉਹ ਆਉਂਦੇ ਨੇ?
ਦੇਖੋ ਜੀ, ਖਤਰਾ ਤਾਂ ਸਾਰਿਆਂ ਨੂੰ, ਜੇ ਸਾਨੂੰ ਹੈ ਤਾਂ ਉਹਨਾਂ ਨੂੰ ਵੀ ਹੈ, ਕਿਉਂਕਿ ਜਿਵੇਂ ਅਸੀਂ ਕੱਚੇ ਮੁਲਾਜ਼ਮ ਕਹਿਲਾਉਂਦੇ, ਉਵੇਂ ਉਹ ਵੀ ਜਿਹੜੇ ਪਰਮਾਨੈਂਟ ਨਹੀਂ ਹੈ।
ਜੀ ਜੀ, ਹੁਣ ਕੀ ਮੰਗ ਕਰਦੇ ਹੋ ਫਿਰ ਜੀ?
ਦੇਖੋ, ਸਾਨੂੰ ਜਿਹੜਾ ਇੰਸ਼ੋਰੈਂਸ ਦੇਣ ਕਿ ਸਾਨੂੰ ਅਠਵੰਜਾ ਸਾਲ ਤੱਕ ਜਿਹੜਾ ਹੈ ਇਸ ਕਾਲਜ ਚੋਂ ਕੱਢਿਆ ਨਹੀਂ ਜਾਏਗਾ ਔਰ ਸਾਡੀ ਜਿਹੜੀ ਹੈ ਜੌਬ ਹੈ, ਹੋਰ ਵੀ ਬੈਨੀਫਿਟ ਦਿੱਤੇ ਜਾਣ।
ਤੁਹਾਡਾ ਨਾਮ ਜੀ?
ਓਨਿਕਾ ਕੰਬੋਜ।
ਤੁਹਾਡਾ ਨਾਮ ਹੈ?
ਡਾਕਟਰ ਵੀਰਪਾਲ ਕੌਰ, ਪੰਜਾਬੀ ਵਿਭਾਗ।
ਤੁਹਾਡਾ ਨਾਮ ਜੀ?
ਸੌਰਵ ਕਾਮਰਾ।
ਤਲਵਿੰਦਰ ਸਿੰਘ।
ਮੈਮ, ਤੁਹਾਡਾ ਨਾਮ ਜੀ?
ਰਿੰਕਲ।
ਤੁਹਾਡਾ ਤੁਹਾਡਾ ਨਾਮ ਜੀ? ਤੁਹਾਡਾ?
ਡਾਕਟਰ ਗੁਰਜਿੰਦਰ ਕੌਰ, ਪੰਜਾਬੀ ਵਿਭਾਗ। Parveen. Doctor Ranjit Kaur, English department.
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।